ਪੁਲਿਸ ਦੇ ਨਾਲ ਮੁਠਭੇੜ ਹੋਈ ਹੈ ਬਦਮਾਸ਼ਾਂ ਦੀ,
ਮਨੋਜ ਜੀ, ਇੱਕ ਵਾਰੀ ਇੱਕ ਵਾਰੀ ਮਾਈਕ ਤਾਂ ਲਾਣ ਦਿਓ।
ਜੋ ਯਾਰ ਕੈਮਰੇ ਵਾਲੇ ਥੋੜੇ ਹੋ ਜਾਓ ਯਾਰ।
ਜਗ੍ਹਾ ਦਿਓ, ਜਗ੍ਹਾ ਦਿਓ ਥੋੜਾ ਭਾਈ, ਥੋੜਾ ਥੋੜਾ ਜਿਹਾ ਦਿਓ, ਥੋੜਾ।
ਇਨਫੋਰਮੇਸ਼ਨ ਕੀ ਸੀ?
ਦੋ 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 ਇੱਕ ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਆ, ਲਾਰੈਂਸ ਬਿਸ਼ਨੋਈ ਗੈਂਗ ਔਰ ਗੋਲਡੀ ਢਿੱਲੋਂ ਨਾਲ ਅਲਾਈਨਡ ਹੈਗੇ ਆ, ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਆ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਆ।
ਰਾਠੀ ਸਾਹਿਬ, ਮੋਬਾਈਲ ਨੀਚੇ ਕਰ ਲਓ ਪਲੀਜ਼। ਰਾਠੀ ਸਾਹਿਬ, ਮੋਬਾਈਲ ਨੀਚੇ ਕਰ ਲਓ।
ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਦੇ ਉੱਪਰ ਐਸਪੀ ਰੂਰਲ ਸਾਹਿਬ ਨੇ, ਡੀਐਸਪੀ ਡੇਰਾਬੱਸੀ ਵਿਕਰਮ ਬਰਾੜ ਸਾਹਿਬ, ਮਨਪ੍ਰੀਤ ਜੀ ਤੇ ਜਿਹੜਾ ਐਸਐਚਓ ਸੁਮਿਤ ਮੌੜ, ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ। ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ, ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ, ਘੱਗਰ ਦੇ ਪੁਲ ਤੋਂ ਨੀਚੇ ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਚੇਸ ਕੀਤਾ। ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ, ਇਹਨਾਂ ਨੇ ਤਿੰਨ ਰਾਊਂਡ ਦੇ ਕਰੀਬ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ ਚਾਰ ਤੋਂ ਪੰਜ ਰਾਊਂਡ ਫਾਇਰ ਕੀਤੇ, ਜਿਹਦੇ ਵਿੱਚ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਜ਼ਖਮੀ ਹੋਏ ਆ। ਇੱਕ ਅਮਨ ਹੈ ਮੁੰਡਾ, ਇੱਕ ਸ਼ਰਨਜੀਤ ਅਲੀਆਸ ਸੰਨੀ ਹੈਗਾ ਜੀ। ਇਹ ਦੋਨੋਂ ਬੰਦੇ ਜਿਹੜੇ ਹੈਗੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਗੋਲਡੀ ਢਿੱਲੋਂ ਗੈ- ਅਹ ਦੇ ਨਾਲ ਅਲਾਈਨਡ ਹੈਗੇ, ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈਗਾ।
ਤੇ ਸਰ, ਇਹ ਵਾਂਟਡ ਹੈ, ਇਹਨਾਂ ਦੇ
ਅਮਨ ਕਿੱਥੋਂ ਸਰ? ਅਮਨ ਕਿੱਥੋਂ ਹੈ ਜੀ?
ਗੋਲੀਆਂ ਕਿੱਥੇ ਲੱਗੀਆਂ ਸਰ ਇਹਨਾਂ
ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ
ਇਹ
ਅਮਨ ਕਿੱਥੋਂ ਹੈ
ਸਰ ਇਹਨਾਂ ਦਾ?
ਇਹ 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 ਦੋਨੋਂ ਜਿਹੜੇ ਹੈਗੇ ਆ ਮੋਹਾਲੀ ਦੇ ਰੈਜ਼ੀਡੈਂਟ ਹੈ
ਜੀ?
ਓਕੇ।
ਬੇਸਿਕਲੀ।
ਓਕੇ
ਤੇ ਇਹਨਾਂ ਦੇ ਜੀ ਮੋਹਾਲੀ ਦੇ ਨੇੜੇ ਇੱਕ ਪਿੰਡ ਪੈਂਦਾ ਹੈਗਾ ਮੋਟੇ ਮਾਜਰਾ, ਉੱਥੋਂ ਦੇ ਹੈਗੇ ਤੇ ਦੂਜਾ ਮੋਹਾਲੀ ਦਾ ਹੈਗਾ।
ਖਾਸ ਮੋਹਾਲੀ ਦੇ ਸਰ? ਅੱਛਾ, ਠੀਕ ਹੈ ਸਰ।
ਇਹਨਾਂ ਦੇ ਵਿੱਚ ਜੀ ਮੈਂ ਦੱਸਦਾ ਜੀ ਇੱਕ ਮਿੰਟ, ਤੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ, ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਹੈਗੇ
ਗੋਲੀਆਂ ਕਿੱਥੇ ਲੱਗੀਆਂ ਸਰ ਇਹਨਾਂ ਤੇ?
ਓਕੇ
ਕਿਹੜੇ ਥਾਣੇ ਸਰ?
ਆਪਣੇ ਸੁਹਾਣੇ ਥਾਣੇ ਤੇ ਇੱਕ ਹੋਰ ਕਿਤੇ, ਇੱਕ ਫੇਸ ਇੱਕ ਫੇਸ
ਓਕੇ।
ਦੋਨਾਂ ਦੇ ਖਿਲਾਫ ਸਰ?
ਨਹੀਂ, ਇੱਕ ਦੇ ਖਿਲਾਫ ਹੈਗੇ ਜੀ,
ਤੇ ਸਰ,
ਇੱਕ ਦੇ ਖਿਲਾਫ।
ਕਿਹੜੇ
ਇਹਨਾਂ
ਇੱਕ ਦੇ ਖਿਲਾਫ।
ਕਿਹੜੇ ਦੇ ਸਰ?
ਦੇ ਕੋਲੋਂ ਰਿਕਵਰੀ ਕੀ ਹੋਈ ਹੈ?
ਅਮਨ ਦੇ ਅਮਨ ਦੇ ਅਮਨ
ਦੋ ਦੋ ਬੱਤੀ ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਹੈਗੇ ਜੀ ਦੋਨਾਂ ਕੋਲ।
ਤੇ ਹੁਣ ਕਿਸ ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੋਵੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ
ਕੋਈ ਲਾਈਵ ਕੈਟਰੀਜ
ਨਹੀਂ, ਇਹਨਾਂ ਦੇ ਹਲੇ ਪ੍ਰਿਮ- ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਏ ਦੇ ਵਿੱਚ ਆਪਣਾ ਨੇੜੇ ਤੇੜੇ ਕੋਈ ਮਰਡਰ ਕਰਨਾ ਸੀਗਾ, ਅ, ਜਿਹੜਾ ਗੋਲਡੀ ਢਿੱਲੋਂ ਦੀ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ।
ਸੀ?
ਲੇਕਿਨ ਹੁਣ ਅਬ- ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋਗੇਟ ਕਰਾਂਗੇ ਵੀ ਐਗਜ਼ੈਕਟਲੀ ਇਹਨਾਂ ਦੇ ਪਲਾਨ ਕੀ ਸੀਗੇ, ਵੈਪਨ ਕਿੱਥੋਂ ਆਇਆ ਇਹਨਾਂ ਕੋਲ ਤੇ ਹੋਰ ਕੋਈ ਐਕਸਟੋਰਸ਼ਨ ਜਾਂ ਮਰਡਰ ਦਾ ਕੀ ਪਲਾਨ।
ਜਿੰਦਾ ਜਿ- ਸਰ, ਜਿੰਦਾ ਕਾਰਤੂਸ ਵੀ ਸੀਗੇ ਨਾਲ ਉਹਦੇ
ਇਹ ਮਰਡਰ ਮੋਟਰਸਾਈਕਲ ਤੇ ਸੀ ਸਰ?
ਜਿੰਦਾ ਅੱਠ ਤੋਂ ਦਸ ਕਾਰਤੂਸ ਸੀਗੇ, ਉਹਦੇ
ਹੈਗੇ?
ਗੋ- ਗੋਲੀਆਂ ਕਿੱਥੇ ਲੱਗੀਆਂ
ਤਿੰਨ ਕੁ ਚੱਲੇ ਹੋਏ ਆ, ਬਾਕੀ ਐਗਜ਼ੈਕਟ
ਗੋਲੀ ਲੱਗੀ ਕਿੱਥੇ ਹੈ ਜੀ?
ਸਰ ਇਹਨਾਂ ਨੂੰ ਗੋਲੀ?
ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਹੈ ਗੋਲੀ ਜੀ।
ਤੇ ਜਿਹੜੀ ਪੁਲਿਸ ਤੇ ਚਲਾਈਆਂ ਉਹ ਗੋਲੀਆਂ ਸਰ?
ਉਹ ਇੱਕ ਗੱਡੀ 'ਚ ਵੱਜੀ ਹੈਗੀ ਹੈ ਸਾਡੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ
ਓਕੇ ਸਰ,
ਤੇ ਪੁਲਿਸ ਵੱਲੋਂ ਕੌਣ
ਹੋਈ।
ਟੀਮ ਲੈਡ ਬਾय ਲੈਡ ਕੌਣ ਕਰ ਰਿਹਾ ਸੀਗਾ?
ਲੀਡ ਕਰ ਰਿਹਾ ਸੀ ਫਾਇਰਿੰਗ ਨੂੰ?
ਵਿਕ- ਵਿਕਰਮ ਬਰਾੜ ਸਾਹਿਬ ਆਪਣੇ ਹੈਗੇ ਜੀ ਜੀ।
ਉਹਨਾਂ ਦੇ ਨਾਲ ਹੋਰ ਕੌਣ ਸੀ ਸਰ, ਉਹ ਵੀ ਦੱਸ ਦਿਓ ਜੀ।
ਐਸਐਚਓ ਸੁਮਿਤ ਮੋੜ ਸੀਗਾ ਜੀ, ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਹੈ ਚੰਗੀ, ਉਹ ਸੀਗੇ
Okay
ਠੀਕ ਹੈ ਸਰ। ਜਿਹੜੀ ਤੁਸੀਂ ਬਾਈਕ ਕਹਿ ਰਹੇ ਹੋ, ਉਹ ਬਾਈਕ ਕਿੱਥੇ ਹੈ?
ਸਾਰੇ ਤੇ ਨਾਲ ਇਹ ਇਹ ਨਾਲ ਏਜੀਟੀਐਫ ਦੀ ਜਿਹੜੀ ਇਹਨਾਂ ਦੀ ਟੀਮ ਦੇ ਮੁੰਡੇ ਹੈਗੇ ਉਹ ਵੀ ਨਾਲ ਸੀਗੇ ਜੀ।
Okay sir, okay sir, bike ਕਿੱਥੇ ਜਿਹੜੀ ਤੇ ਮੌਜੂਦ- ਆਪਾਂ ਚੇਜ਼ ਕੀਤਾ ਹੈ?
okay okay sir.
ਬਾਈਕ ਇੱਥੇ ਮੌਕੇ ਤੋਂ ਹੀ ਰਿਕਵਰ ਹੋਈ ਹੈ ਜੀ, ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਲਵਾਂਗੇ।
ਉਹ ਬਾਈਕ ਉੱਥੇ ਪਈ ਹੈ ਸਰ ਹੁਣ?
ਜਿਹੜੇ ਪਹਿਲ ਜਿਹੜੇ ਪਹਿਲੇ ਪਰਚੇ ਆ ਸਰ ਇਹਨਾਂ ਦੇ ਖਿਲਾਫ, ਉਹਨਾਂ 'ਚ ਵਾਂਟਡ ਹੈ, ਕਿੱਦਾਂ ਹੈਗਾ?
ਹਾਂਜੀ ਹਾਂਜੀ ਹਾਂਜੀ, ਇਹਨੂੰ ਕਬਜ਼ੇ ਦੇ ਵਿੱਚ ਲੈ ਲਾਂ ਜੀ। ਵਾਂਟਡ ਹੈਗੇ ਜੀ ਉਹਨਾਂ ਦੇ ਵਿੱਚ। ਹਾਂਜੀ, ਮੈਂ ਦੇਖ ਲੈਂਦਾ ਜੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ।
ਇਹ ਕਦੋਂ ਕਦੋਂ ਹੋਇਆ ਸਰ, ਕੁਝ ਆਈਡੀਆ ਹੈ?
ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ, ਹਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫ ਆਈ ਆਰਸ ਹੈਗੀਆਂ, ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਥੋੜਾ
ਓਕੇ
ਸਰ, ਜਿਹੜੀ ਤੁਹਾਨੂੰ ਟਿਪ ਆਫ ਮਿਲੀ ਹੈ, ਉਹ ਇਸ- ਇਸ ਤੋਂ ਮਿਲੀ ਜਿਹੜਾ ਮਤਲਬ ਮਾਮਲਾ ਜੀਰਕਪੁਰ ਚ ਹੋਇਆ, ਮੋਹਾਲੀ ਚ ਹੋਇਆ, ਹੁਣੇ ਫਾਇਰਿੰਗ ਹੋਈ ਹੈ?
ਬਰੀਫ। ਨਹੀਂ, ਉਸ ਦੇ ਉਹਨਾਂ ਦੇ ਉੱਪਰ ਜਿਹੜਾ ਉਹਨਾਂ ਦੇ ਫਾਇਰਿੰਗ ਇੱਥੇ ਹੋਈ ਹੈਗੀ ਹੈ, ਉਹ ਵੀ ਲਾਰੈਂਸ ਬਿਸ਼ਨੋਈ ਲਾਈਨਡ ਗੈਂਗ ਜਿਹੜਾ ਕਾਲਾ ਰਾਣਾ ਹੈਗਾ ਉਹਦੀ ਹੈਗੀ ਹੈ, ਤਾਂ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ, ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ, ਉੱਥੋਂ ਹੀ ਇਹ ਇਨਪੁਟ ਆਈ ਸੀ ਉਧਰੋਂ।
ਠੀਕ ਹੈ, ਠੀਕ ਹੈ।
ਓਕੇ ਓਕੇ
ਤੇ ਰਿਲੀਜ਼ ਸਰ ਕੌਣ ਦੇਗਾ ਬਾਅਦ ਚ ਵਿੱਚ ਟੋਟਲ ਡਿਟੇਲ ਜੋ ਹੈ?
ਠੀਕ ਹੈ ਸਰ, ਠੀਕ।
ਉਹ ਤਾਂ ਐਸਐਸਪੀ ਸਾਹਿਬ ਵੱਲੋਂ ਆਈ ਜਾਂਦੇ ਆ।
ਮੈਂ ਇੱਥੇ ਆ ਵਿਕਰਮ ਬਰਾੜ ਸਾਹਿਬ ਇੱਥੇ ਹੀ ਆ, ਮਨਪ੍ਰੀਤ ਇੱਥੇ ਐਸਪੀ ਰੂਰਲ ਆਪਣਾ।
ਚਲੋ ਜੀ।